ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਸ਼ਿਆਰਪੁਰ ਦੇ ਵਿੱਚ ਜਿਸ ਬੱਚੇ ਹਰਵੀਰ ਦਾ ਇੱਕ ਪ੍ਰਵਾਸੀ ਭਈਏ ਭਈਏ ਵੱਲੋਂ ਬਹੁਤ ਘਿਨਾਉਣੀ ਕਰਤੂਤ ਕਰਕੇ ਕਤਲ ਕਰ ਦਿੱਤਾ ਗਿਆ, ਉਸ ਮੁੱਦੇ ਤੇ ਜਿਹੜੀ ਪੰਜਾਬ ਦੇ ਵਿੱਚ ਹਲਚਲ ਹੋਈ ਹੈ, ਉਹਦੇ ਤੇ ਅੱਜ ਇੱਕ ਬੇਨਤੀ ਤੁਹਾਨੂੰ ਕਰਨੀ ਹੈ। ਮੈਂ ਪਹਿਲਾਂ ਵੀ ਬਹੁਤ ਵਾਰੀ ਇਹ ਗੱਲ ਪੰਜਾਬ ਦੇ ਲੋਕਾਂ ਨੂੰ, ਪੂਰੇ ਭਾਰਤ ਦੇ ਲੋਕਾਂ ਨੂੰ ਇਹ ਕਹਿਣ ਦੀ ਕੋਸ਼ਿਸ਼ ਕੀਤੀ ਹੈ ਕਿ ਆਜ਼ਾਦ ਭਾਰਤ ਵਿੱਚ ਕੋਈ ਵੀ ਇਨਸਾਨ ਜਿੱਥੇ ਮਰਜ਼ੀ ਪੂਰੇ ਭਾਰਤ ਵਿੱਚ ਰਹਿ ਸਕਦਾ, ਉਹਨੂੰ ਇਜਾਜ਼ਤ ਹੋਣੀ ਚਾਹੀਦੀ ਹੈ। ਪਰ ਜਦੋਂ ਪੰਜਾਬ ਦੇ ਲੋਕਾਂ ਦੀ ਅਸੀਂ ਗੱਲ ਕਰਦੇ ਹਾਂ, ਪੰਜਾਬ ਦੇ ਲੋਕਾਂ ਨੂੰ ਕੁਝ ਸਟੇਟਾਂ ਦੇ ਵਿੱਚ ਪਾਬੰਦੀ ਹੈ। ਉੱਥੇ ਜਾ ਕੇ ਅਸੀਂ ਆਪਣੀ ਪ੍ਰਾਪਰਟੀ, ਕੋਈ ਜ਼ਮੀਨ, ਕੋਈ ਹੋਟਲ, ਕੋਈ ਦੁਕਾਨ ਲੈ ਨਹੀਂ ਸਕਦੇ, ਖਰੀਦ ਨਹੀਂ ਸਕਦੇ। ਪਰ ਪੰਜਾਬ ਦੇ ਵਿੱਚ ਸਾਰੀਆਂ ਸਟੇਟਾਂ ਦੇ ਲੋਕ ਆ ਕੇ ਇੱਥੇ ਪ੍ਰਾਪਰਟੀ ਖਰੀਦ ਲੈਂਦੇ ਆ, ਜ਼ਮੀਨਾਂ, ਦੁਕਾਨਾਂ, ਵੱਡੀਆਂ ਵੱਡੀਆਂ ਸ਼ਾਪਾਂ, ਹੋਟਲ ਬਣਾਏ ਹੋਏ ਆ। ਇਹ ਕਿਤੇ ਨਾ ਕਿਤੇ ਰੋਸ ਤਾਂ ਪੰਜਾਬ ਦੇ ਲੋਕਾਂ ਦੇ ਮਨ ਵਿੱਚ ਜ਼ਰੂਰ ਹੈਗਾ। ਜਦੋਂ ਇਸ ਬੱਚੇ ਦਾ ਕਤਲ ਕੀਤਾ ਜਾਂਦਾ ਹੈ, ਮਾਸੂਮ ਬੱਚਾ ਪੰਜ ਸਾਲ ਦਾ, ਅੱਜ ਮੈਂ ਪੰਜਾਬ ਦੇ ਉਹਨਾਂ ਲੋਕਾਂ ਨੂੰ ਬੇਨਤੀ ਕਰਨੀ ਹੈ, ਅਸੀਂ ਉਹ ਲੋਕ ਹਾਂ ਜਿਹੜੇ ਆਪਸ ਵਿੱਚ ਲੜਦੇ ਹਾਂ ਔਰ ਅਸੀਂ ਕਦੇ ਵੀ ਇੱਕ ਪਲੇਟਫਾਰਮ ਤੇ ਇਕੱਠੇ ਨਹੀਂ ਹੁੰਦੇ, ਸਾਡਾ ਏਕਾ ਨਹੀਂ ਹੁੰਦਾ। ਮੈਂ ਜਿਹੜੀ ਅੱਜ ਗੱਲ ਇੱਕ ਅਫਸੋਸ ਦੇ ਨਾਲ ਕਹਿਣੀ ਚਾਹੁੰਦਾ ਉਹ ਇਹ ਹੈ, ਜੇ ਉਹਨਾਂ ਪ੍ਰਵਾਸੀ ਭਈਆਂ ਦੇ ਵਿੱਚੋਂ ਇੱਕ ਉਸ ਭਈਏ ਨੇ ਇੱਕ ਘਿਨਾਉਣੀ ਹਰਕਤ ਕੀਤੀ ਹੈ, ਤਾਂ ਉਹਨਾਂ ਪ੍ਰਵਾਸੀਆਂ ਦੇ ਇੱਥੇ ਬਹੁਤ ਵੱਡੇ ਗਰੁੱਪ ਬਣੇ ਨੇ, ਸੰਸਥਾਵਾਂ ਬਣਾਈ ਬੈਠੇ ਨੇ, ਕਮੇਟੀਆਂ ਬਣਾਈ ਬੈਠੇ ਨੇ। ਉਹਨਾਂ ਵੱਲੋਂ ਉਸ ਬੱਚੇ ਲਈ ਇੱਕ ਵੀ ਸਟੇਟਮੈਂਟ ਐਸੀ ਨਹੀਂ ਆਈ ਜਿੱਥੇ ਉਹਨਾਂ ਨੇ ਅਫਸੋਸ ਕੀਤਾ ਹੋਵੇ, ਉਹਨਾਂ ਨੇ ਇਹ ਕਿਹਾ ਹੋਵੇ ਕਿ ਸਾਡੇ ਬੰਦੇ ਨੇ ਗਲਤ ਕੀਤਾ। ਇੱਕ ਵੀ ਸਟੇਟਮੈਂਟ ਨਹੀਂ ਆਈ। ਦੂਜੀ ਗੱਲ ਹੁਣ ਧਿਆਨ ਨਾਲ ਸੁਣਿਓ, ਜਿਹੜੇ ਲੋਕ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ ਉਹ ਸਾਡੇ ਪੰਜਾਬੀ ਨੇ, ਉਹਨਾਂ ਨੂੰ ਬੇਨਤੀ ਹੈ, ਕਿਸੇ ਕੋਲ ਕੋਈ ਅਥਾਰਟੀ ਨਹੀਂ ਕਿਸੇ ਦੀ ਕੁੱਟਮਾਰ ਕਰਕੇ ਤੁਸੀਂ ਉਹਨਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰੋ। ਜਦੋਂ ਮੈਂ ਇਹ ਗੱਲ ਕਰਦਾ ਵੀ ਤੁਸੀਂ ਕੁੱਟੋ ਮਾਰੋ, ਉਹਦਾ ਮੇਰੇ ਮੇਰੇ ਕਹਿਣ ਦਾ ਕੋਈ ਢੰਗ ਹੋਰ ਹੁੰਦਾ। ਮੈਂ ਸਭ ਤੋਂ ਪਹਿਲਾਂ ਇਹ ਗੱਲ ਕਹਿਣੀ ਚਾਹੁੰਦਾ ਵੀ ਜੇ ਤੁਸੀਂ ਇਹ ਕਦਮ ਉਠਾਉਣਾ ਹੀ ਹੈ ਤਾਂ ਫਿਰ ਪੂਰੇ ਪੰਜਾਬ ਦੇ ਵਿੱਚ ਕੋਈ ਪ੍ਰਵਾਸੀ ਨਹੀਂ ਰਹਿਣਾ ਚਾਹੀਦਾ, ਤੁਹਾਡੇ ਨਾਲ ਸਹਿਮਤ ਹੋ ਗਏ। ਪਰ ਦੂਜੇ ਪਾਸੇ ਇਹ ਸੋਚਿਓ ਵੀ ਸਾਡੇ ਜਿਹੜੇ ਪੰਜਾਬੀ ਨੇ ਉਹਨਾਂ ਦਾ ਵੀ ਕਾਰੋਬਾਰ ਹੋਰ ਸਟੇਟਾਂ ਦੇ ਵਿੱਚ ਹੈਗਾ। ਜਿੰਨੇ ਕੁ ਮੈਨੂੰ ਫੋਨ ਆਏ ਨੇ, ਇੱਕ ਅੱਜ ਫੋਨ ਆਇਆ, ਉਹ ਬੰਦਾ ਗਾਲੋ ਗਾਲੀ ਹੋ ਗਿਆ, ਕਹਿੰਦਾ ਤੁਸੀਂ ਕਹਿੰਦੇ ਹੋ ਭਈਏ ਭਜਾ ਦਿਓ, ਪਰ ਜਿਹੜੇ ਸਾਡੇ ਕਾਰੋਬਾਰ ਨੇ ਬਾਹਰ ਉਹ ਸਾਨੂੰ ਵੀ ਭਜਾਉਣਗੇ, ਫਿਰ ਅਸੀਂ ਕੀ ਕਰਾਂਗੇ? ਮਤਲਬ ਲੜਾਈ ਝਗੜਾ ਇਸ ਮੁੱਦੇ ਦਾ ਕੋਈ ਹੱਲ ਨਹੀਂ ਹੈਗਾ।
ਹੁਣ ਜਿਹੜੇ ਸਾਡੇ ਪੰਜਾਬ ਦੇ ਲੀਡਰ ਨੇ, ਇਹ ਚੁੱਪ ਕਿਉਂ ਬੈਠੇ ਆ? ਇਹਨਾਂ ਨੂੰ ਪਤਾ ਹੈ ਵੀ ਇਹ ਵੋਟ ਦਾ ਮਸਲਾ ਹੈ। ਹੁਣ ਉਹਨਾਂ ਪ੍ਰਵਾਸੀਆਂ ਦੀ ਵੋਟ ਕੋਈ ਦੋ ਚਾਰ ਸੌ ਜਾਂ ਦੋ ਚਾਰ ਹਜ਼ਾਰ ਨਹੀਂ, ਲੱਖਾਂ ਦੇ ਵਿੱਚ ਹੈ। ਤੇ ਜੇ ਉਹ ਪੰਜਾਬ ਦੇ ਵਿੱਚੋਂ ਕੱਢੇ ਜਾਂਦੇ ਨੇ, ਹਾਲਾਂਕਿ ਖਮਿਆਜਾ ਸਾਨੂੰ ਵੀ ਬਰਾਬਰ ਭੁਗਤਣਾ ਪੈਣਾ। ਸਾਡੇ ਜਿਹੜੇ ਪੰਜਾਬੀ ਨੇ ਹੋਰਾਂ ਸਟੇਟਾਂ ਦੇ ਵਿੱਚ, ਉਹਨਾਂ ਤੇ ਵੀ ਇਹ ਐਕਸ਼ਨ ਹੋਊਗਾ, ਉਹਨਾਂ ਨੂੰ ਵੀ ਕੱਢਿਆ ਜਾਊਗਾ। ਇਹ ਭੱਜਦਿਆਂ ਨੂੰ ਬਾਣ ਇੱਕੋ ਜਿਹਾ। ਇੱਕ ਗੱਲ ਹੋਰ ਇੱਥੇ ਐਡ ਕਰਨੀ ਹੈ। ਇੱਥੇ ਨਾ ਸਿੱਖ ਵਰਸਸ ਹਿੰਦੂ ਇਹ ਫਸਾਦ, ਇਹ ਝਗੜਾ ਕਰਵਾਇਆ ਜਾ ਰਿਹਾ ਵੀ ਭਈ ਉਹ ਹਿੰਦੂ ਨੇ ਤੇ ਅਸੀਂ ਸਿੱਖ ਹਾਂ। ਪਰ ਅੱਜ ਮੈਂ ਇੱਕ ਨਵੀਂ ਗੱਲ ਹੋਰ ਤੁਹਾਨੂੰ ਦੱਸਣ ਲੱਗਾ। ਯੂਪੀ ਤੋਂ ਮੁਸਲਿਮ ਕਮਿਊਨਿਟੀ ਦੇ ਬਹੁਤੇ ਲੋਕ ਪੰਜਾਬ ਦੇ ਵਿੱਚ ਆ ਕੇ ਵਸੇ ਆ। ਬੰਗਲਾਦੇਸ਼ੀ ਪੰਜਾਬ ਦੇ ਵਿੱਚ ਬਹੁਤ ਵਸੇ ਆ। ਪੂਰੇ ਭਾਰਤ ਵਿੱਚ ਕਰੋੜਾਂ ਦੀ ਗਿਣਤੀ ਹੈ ਜਿਹੜੇ ਘੁਸਪੈਠ ਕਰ ਚੁੱਕੇ। ਯੂਪੀ ਤੇ ਬਿਹਾਰ ਤੋਂ ਜਿਹੜੇ ਗੈਂਗਸਟਰ ਨੇ, ਉਹ ਵੀ ਪੰਜਾਬ ਦੇ ਵਿੱਚ ਆ ਕੇ ਵਸੇ ਹੋਏ ਆ। ਫਿਰ ਉਹਨਾਂ ਲਈ ਵੀ ਕੁਝ ਕਰਨਾ ਪੈਣਾ। ਅਸੀਂ ਕਦੇ ਵੀ ਇਹ ਨਾ ਸੋਚੀਏ ਵੀ ਜਿਹੜੇ ਭਈਏ ਨੇ ਉਹ ਇਕੱਲੇ ਹਿੰਦੂ ਨੇ, ਕਦੇ ਨਾ ਸੋਚੀਏ। ਸਾਨੂੰ ਇਹ ਵੀ ਸੋਚਣਾ ਪੈਣਾ ਵੀ ਜਿਹੜਾ ਵੀ ਪੰਜਾਬ ਦੇ ਵਿੱਚ ਪ੍ਰਵਾਸੀ ਆਇਆ, ਉਹਨਾਂ ਸਾਰਿਆਂ ਬਾਰੇ ਸੋਚਣਾ ਪੈਣਾ। ਹੁਣ ਜਿਹੜੇ ਯੂਪੀ ਤੋਂ ਮੁਸਲਮਾਨ ਆਏ ਨੇ, ਉਹ ਕੌਣ ਨੇ? ਉਹਨਾਂ ਬਾਰੇ ਕੌਣ ਗੱਲ ਕਰੂ? ਜਿਹੜਾ ਬੰਗਲਾਦੇਸ਼ੀ ਆਏ ਨੇ, ਉਹਨਾਂ ਬਾਰੇ ਕੌਣ ਗੱਲ ਕਰੂ? ਜਿਹੜੇ ਗੈਂਗਸਟਰ ਆਏ ਨੇ ਯੂਪੀ ਤੇ ਬਿਹਾਰ ਤੋਂ ਪੰਜਾਬ ਦੇ ਵਿੱਚ ਵਸੇ ਹੋਏ ਨੇ, ਉਹਨਾਂ ਬਾਰੇ ਕੌਣ ਗੱਲ ਕਰੂ? ਮੈਂ ਉਹਨਾਂ ਲੋਕਾਂ ਦੀ ਗੱਲ ਕਰਦਾ ਜਿਹੜੇ ਸਾਡੇ ਪੰਜਾਬ ਦੇ ਲੋਕ ਅਥਾਰਟੀ ਬਣ ਕੇ ਸਾਹਮਣੇ ਆਉਂਦੇ ਨੇ, ਕਿਸੇ ਭਈਏ ਦੇ ਚਾਰ ਛਿੱਤਰ ਮਾਰੇ, ਤੂੰ ਆਪਣਾ ਸਮਾਨ ਚੱਕ, ਆਪਣੀ ਰੇਹੜੀ ਇੱਥੋਂ ਸਮੇਟ ਲੈ, ਤੂੰ ਇੱਥੇ ਰੇਹੜੀ ਨਹੀਂ ਲਾ ਸਕਦਾ। ਇਹਨਾਂ ਲੋਕਾਂ ਤੇ ਵੀ ਇਹ ਸ਼ਿਕੰਜਾ ਕੱਸਿਆ ਜਾਊਗਾ, ਫਿਰ ਕਿਸੇ ਨੇ ਖੜਨਾ ਨਹੀਂ। ਅਸੀਂ ਉਹ ਲੋਕਾਂ ਹੁਣ ਪੰਜ ਸੱਤ ਦਿਨ ਰੌਲਾ ਪਾ ਲੈਣਾ, ਤੇ ਇਹ ਰੌਲਾ ਪਾਇਆ ਨਹੀਂ, ਪਵਾਇਆ ਜਾ ਰਿਹਾ। ਇਹਦੇ ਪਿੱਛੇ ਬਹੁਤ ਵੱਡੀ ਸਾਜ਼ਿਸ਼ ਹੈ। ਜਦੋਂ ਕੋਈ ਨਾ ਕੋਈ ਸਰਕਾਰਾਂ ਦਾ ਹੋਰ ਮੁੱਦਾ ਹੁੰਦਾ ਹੈ ਨਾ, ਉਸ ਮੁੱਦੇ ਤੋਂ ਧਿਆਨ ਭਟਕਾਉਣਾ ਹੁੰਦਾ ਹੈ, ਉਦੋਂ ਕੋਈ ਨਾ ਕੋਈ ਨਵਾਂ ਇਸ਼ੂ ਖੜਾ ਕਰ ਦਿੱਤਾ ਜਾਂਦਾ ਹੈ, ਨਵਾਂ ਇਸ਼ੂ ਛੇੜਿਆ ਜਾਂਦਾ ਹੈ, ਫਿਰ ਸਾਡਾ ਸਭ ਦਾ ਧਿਆਨ ਉਧਰ ਹੋ ਜਾਂਦਾ। ਹੁਣ ਪੂਰਾ ਮੀਡੀਆ ਇਹ ਭਈਏ ਭਜਾਉਣ ਵਾਲੇ ਪਾਸੇ ਲੱਗਿਆ ਹੋਇਆ। ਪਰ ਜਿਹੜੇ ਦੋ ਤਿੰਨ ਹੋਰ ਮੁੱਦੇ ਸੀ, ਹੁਣ ਮੈਨੂੰ ਸਵਾਲ ਕਰਨਗੇ, ਦੱਸੋ ਕਿਹੜੇ ਮੁੱਦੇ ਆ? ਮੀਡੀਆ ਨੂੰ ਸਭ ਪਤਾ ਹੁੰਦਾ ਜੀ ਵੀ ਕਿਉਂ ਇਹ ਨਵਾਂ ਮੁੱਦਾ ਛੇੜਿਆ ਜਾਂਦਾ, ਚੱਲ ਰਹੇ ਮੁੱਦੇ ਨੂੰ ਠੰਡੇ ਬਸਤੇ ਵਿੱਚ ਪਾਇਆ ਜਾਂਦਾ ਹੁੰਦਾ, ਇਹ ਸਭ ਨੂੰ ਪਤਾ ਹੁੰਦਾ। ਤੇ ਅਸੀਂ ਜਿੰਨਾ ਚਿਰ ਰਾਜਨੀਤੀ ਵੱਲ ਥੋੜਾ ਜਿਹਾ ਧਿਆਨ ਨਹੀਂ ਦੇਵਾਂਗੇ, ਸਮਝਣ ਦੀ ਕੋਸ਼ਿਸ਼ ਨਹੀਂ ਕਰਾਂਗੇ, ਇਹਨਾਂ ਲੀਡਰਾਂ ਦੀਆਂ ਚਾਲਾਂ ਨੂੰ ਨਹੀਂ ਸਮਝਾਂਗੇ, ਓਨਾ ਚਿਰ ਅਸੀਂ ਕਾਮਯਾਬ ਨਹੀਂ ਹੋ ਸਕਦੇ। ਮੈਂ ਗੱਲ ਸਿਰਫ ਇਹ ਕੀਤੀ ਆ ਵੀ ਜੇ ਅਸੀਂ ਇਹ ਬੀੜਾ ਚੁੱਕਿਆ ਵੀ ਭਈਆਂ ਨੂੰ ਪੰਜਾਬ ਚੋਂ ਬਾਹਰ ਕੱਢੀਏ, ਮੈਂ ਤੁਹਾਡੇ ਨਾਲ ਸਹਿਮਤ ਹਾਂ, ਕੱਢ ਦਿਓ ਬਾਹਰ।
ਪਰ ਜਿਹੜੇ ਸਾਡੇ ਪੰਜਾਬੀ ਹੋਰ ਸਟੇਟਾਂ ਵਿੱਚ ਬੈਠੇ ਨੇ, ਉਹਨਾਂ ਨੂੰ ਵੀ ਖਮਿਆਜਾ ਭੁਗਤਣਾ ਪਊ। ਹੁੱਲੜਬਾਜ਼ੀ ਨਾ ਕਰੋ। ਇੱਕ ਬੰਦੇ ਨੇ ਗਲਤੀ ਕੀਤੀ, ਉਹਨੂੰ ਸਜ਼ਾ ਹੋਣੀ ਚਾਹੀਦੀ ਹੈ। ਜਿੰਨੇ ਵੀ ਗਲਤੀਆਂ ਕਰਨ ਵਾਲੇ ਬੰਦੇ ਨੇ, ਜੇ ਸਾਰੇ ਗਲਤੀਆਂ ਕਰਦੇ ਨੇ, ਤੁਸੀਂ ਸਾਰਿਆਂ ਨੂੰ ਬਾਹਰ ਕੱਢ ਦਿਓ, ਸਾਰਿਆਂ ਦੀ ਕੁੱਟਮਾਰ ਕਰ ਲਓ। ਪਰ ਕਈ ਉਹ ਬੰਦੇ ਵੀ ਨੇ ਜਿਹੜੇ ਇੱਥੇ ਕਾਰੋਬਾਰ ਵਧੀਆ ਕਰੀ ਬੈਠੇ ਆ, ਉਹਨਾਂ ਦੇ ਕਾਰੋਬਾਰ ਦਾ ਪੰਜਾਬ ਦੇ ਲੋਕਾਂ ਨੂੰ ਵੀ ਫਾਇਦਾ। ਇਹ ਭੁਲੇਖੇ ਵਿੱਚ ਨਾ ਰਹੀਏ ਅਸੀਂ। ਜਿਹੜੇ ਬੰਦੇ ਆਪੋ ਧਾਪੀ ਪਏ ਆ ਨਾ, ਕੁੱਟਮਾਰ ਕਰਦੇ ਨੇ, ਉਹਨਾਂ ਨੂੰ ਬੇਨਤੀ ਹੈ, ਕੁਛ ਆ ਨਿਹੰਗ ਲਾਣਾ ਹੋ ਗਿਆ, ਸਮਾਜ ਸੇਵੀ ਹੋ ਗਏ, ਜਿਹਨੂੰ ਫੜੋ, ਫੜ ਕੇ ਛਿੱਤਰ ਫੇਰ ਦਿਓ, ਨਾ ਪੁਲਿਸ ਨੂੰ ਦੱਸਣਾ, ਨਾ ਕਿਸੇ ਅਦਾਲਤ ਤੱਕ ਗੱਲ ਕਰਨੀ ਹੈ, ਯਾਨੀ ਕਿ ਅਸੀਂ ਇੱਕ ਅਥਾਰਟੀ ਬਣ ਕੇ ਪੇਸ਼ ਆਉਂਦੇ ਹਾਂ। ਇਹ ਖਮਿਆਜਾ ਸਾਨੂੰ ਭੁਗਤਣਾ ਪਊ। ਮੈਂ ਦੋ ਗੱਲਾਂ ਮੇਨ ਕੀਤੀਆਂ ਨੇ। ਇੱਕ ਤਾਂ ਜਦੋਂ ਤੁਸੀਂ ਇਹ ਬੀੜਾ ਚੁੱਕੋਗੇ ਕਿ ਭਈਆਂ ਨੂੰ ਟੋਟਲੀ ਅਸੀਂ ਪੰਜਾਬ ਵਿੱਚੋਂ ਬਾਹਰ ਕੱਢਣਾ, ਮੈਂ ਕਹਿੰਦਾ ਮੈਂ ਸਹਿਮਤ ਹਾਂ, ਕੱਢੋ, ਪਰ ਜਿਹੜੇ ਸਾਡੇ ਪੰਜਾਬੀ ਬੈਠੇ ਨੇ ਉਹਨਾਂ ਦਾ ਕੀ ਹਾਲ ਹੋਊਗਾ, ਇਹਦੇ ਬਾਰੇ ਸੋਚਣਾ ਪੈਣਾ। ਦੂਜੀ ਗੱਲ, ਜਿਹਦੀ ਗਲਤੀ ਹੈ ਉਹਨੂੰ ਸਜ਼ਾ ਮਿਲੇ। ਨਾਲ ਹੀ ਮੈਂ ਗੱਲ ਕਹੀ ਹੈ, ਜਿਹੜੇ ਯੂਪੀ ਤੋਂ ਮੁਸਲਿਮ ਕਮਿਊਨਿਟੀ ਦੇ ਬੰਦੇ ਇੱਥੇ ਬੈਠੇ ਆ, ਕੁਝ ਗੈਂਗ:ਸ਼ਟਰ ਬੈਠੇ ਆ, ਉਹਨਾਂ ਬਾਰੇ ਕੀ ਕਰੋਗੇ? ਜਿਹੜੇ ਬੰਗਲਾਦੇਸ਼ੀ ਘੁਸਪੈਠ ਕਰ ਚੁੱਕੇ, ਉਹਨਾਂ ਬਾਰੇ ਕੀ ਕਰੋਗੇ? ਫਿਰ ਲੀਡਰ ਚੁੱਪ ਕਿਉਂ ਨੇ? ਸਰਕਾਰਾਂ ਚੁੱਪ ਕਿਉਂ ਨੇ? ਅਸੀਂ ਕਿਉਂ ਲੜੀ ਜਾਂਦੇ ਆਪਸ ਵਿੱਚ? ਸਭ ਤੋਂ ਬਿਹਤਰ ਇਹ ਹੈ ਕਿ ਅਸੀਂ ਆਪਣੇ ਪਰਿਵਾਰ ਦਾ ਧਿਆਨ ਦਈਏ, ਆਪਣੇ ਬੱਚਿਆਂ ਵੱਲ ਧਿਆਨ ਦਈਏ। ਔਰ ਇਹ ਮਸਲਾ ਇਕੱਲੇ ਪੰਜਾਬ ਦਾ ਨਹੀਂ, ਪੂਰੇ ਭਾਰਤ ਦਾ ਹੈ। ਇਹਨੂੰ ਬਹੁਤ ਠੰਡੇ ਮਤੇ ਨਾਲ ਸੋਚਣਾ ਪੈਣਾ, ਵਿਚਾਰਨਾ ਪੈਣਾ। ਤੇ ਮੈਂ ਜਿਹੜੀ ਕਾਨੂੰਨੀ ਤੌਰ ਤੇ ਗੱਲ ਕਰਦਾ ਵੀ ਜੇ ਸਾਨੂੰ ਕਿਤੇ ਇਜਾਜ਼ਤ ਨਹੀਂ ਹੋਰ ਸਟੇਟ ਵਿੱਚ ਜਾ ਕੇ ਕੁਝ ਖਰੀਦਣ ਦੀ, ਪ੍ਰਾਪਰਟੀ ਲੈਣ ਦੀ, ਫਿਰ ਕਿਸੇ ਨੂੰ ਹੋਰ ਵੀ ਪੰਜਾਬ ਦੇ ਵਿੱਚ ਕੁਝ ਖਰੀਦਣ ਦੀ, ਪ੍ਰਾਪਰਟੀ ਖਰੀਦਣ ਦੀ ਇਜਾਜ਼ਤ ਨਾ ਹੋਵੇ। ਇਦਾਂ ਦਾ ਕੋਈ ਕਾਨੂੰਨ ਬਣੇ ਤਾਂ ਇਹ ਮਸਲੇ ਹੱਲ ਹੋਣਗੇ। ਵੈਸੇ ਅਸੀਂ ਕਿਸੇ ਵੀ ਬੰਦੇ ਨੂੰ ਪੂਰੇ ਭਾਰਤ ਵਿੱਚ ਕਿਤੇ ਕੰਮ ਕਰਨ ਤੋਂ ਰੋਕ ਨਹੀਂ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।